ਜਿਵੇਂ ਹੀ ਪਹਿਲਗਾਮ 'ਚ ਹਮਲਾ ਹੋਇਆ ਤਾਂ ਉਸ ਤੋਂ ਬਾਅਦ ਮਾਹੌਲ ਹੈ ਜਿਹੜਾ ਤਣਾਅਪੂਰਨ ਬਣਦਾ ਜਾ ਰਿਹਾ, ਜਿੱਥੇ ਬੀਤੇ ਦਿਨ ਇੱਕ ਬਿਆਨ ਹੈ ਜਿਹੜਾ ਅੱਤਵਾਦੀ ਸੈਯਦ ਹਾਫਿਜ਼ ਸੈਯਦ ਦਾ ਸਾਹਮਣੇ ਆਇਆ ਸੀ ਅਤੇ ਪੀਐਮ ਮੋਦੀ ਨੂੰ ਸਿੱਧੀ ਉਸ ਵੱਲੋਂ ਧਮਕੀ ਦਿੱਤੀ ਗਈ ਸੀ, ਤਾਂ ਹੁਣ ਉਸ ਨੂੰ ਧਮਕੀ ਦਿੱਤੀ ਜਾ ਰਹੀ ਹੈ। ਤਾਂ ਸਿੱਧੇ ਜਿਹੜਾ ਘਰ 'ਚ ਵੜ ਕੇ ਮਾਰਨ ਦੀ ਗੱਲ ਕਹੀ ਗਈ ਹੈ ਤੇ ਉੱਥੇ ਹੀ ਜਿਹੜਾ ਇੱਕ ਲੱਖ ਦੇ ਬਰਾਬਰ ਹੈ, ਤਾਂ ਇਹ ਗੱਲ ਹੈ ਜਿਹੜੀ ਕਹੀ ਗਈ ਹੈ ਲਾਰੈਂਸ ਗੈਂਗ ਵੱਲੋਂ। ਤਾਂ ਲਾਰੈਂਸ ਗੈਂਗ ਦੇ ਜਿਹੜੇ ਨਾਂ ਤੇ ਇੱਕ ਪੋਸਟ ਵਾਇਰਲ ਹੋ ਰਹੀ ਹੈ ਤੇ ਉਹਨਾਂ ਵੱਲੋਂ ਸਿੱਧੀ ਧਮਕੀ ਦਿੱਤੀ ਗਈ ਹੈ ਹਾਫਿਜ਼ ਸੈਯਦ ਨੂੰ ਮਾਰਨ ਦੀ। ਤਾਂ ਉਹਨਾਂ ਨੇ ਕਿਹਾ ਹੈ ਕਿ ਘਰ 'ਚ ਵੜ ਕੇ ਮਾਰਾਂਗੇ ਅਤੇ ਪਾਕਿਸਤਾਨ ਦਾ ਇੱਕ ਲੱਖ ਦੇ ਬਰਾਬਰ ਹੈ ਜੋ ਉਸ ਨੂੰ ਉਸ ਵਿਅਕਤੀ ਨੂੰ ਮਾਰਾਂਗੇ। ਤੇ ਉੱਥੇ ਹੀ ਉਹਨਾਂ ਨੇ ਇੱਕ ਪੋਸਟ ਹੈ ਜਿਹੜੀ ਸਾਂਝੀ ਕੀਤੀ ਹੈ ਜੋ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਉਸ ਤੇ ਲਿਖਿਆ ਹੈ ਕਿ ਰਾਮ ਰਾਮ सभी भाइयों को, जो भाई पहलगाम कश्मीर में आतंकी हमला हुआ है, ਜੋ ਬੇਗੁਨਾਹ ਬੇਗੁਨਾਹ ਲੋਕਾਂ ਨੂੰ ਬਿਨਾਂ ਕਿਸੇ ਕਸੂਰ ਤੋਂ ਮਾਰਿਆ ਹੈ, ਇਹਨਾਂ ਦੇ ਬਦਲਾ ਜਲਦੀ ਹੀ ਲਿਆ ਜਾਏਗਾ। ਉਹਨਾਂ ਦੇ ਉਹਨਾਂ ਨੇ ਸਾਡੇ ਜਿਹੜੇ ਆ ਨਜਾਇਜ਼ ਆਦਮੀ ਮਾਰੇ ਨੇ ਤੇ ਅਸੀਂ ਉਹਨਾਂ ਦੇ ਇੱਕ ਹੀ ਜਿਹੜਾ ਮਾਰਾਂਗੇ ਜੋ ਕਿ ਇੱਕ ਲੱਖ ਦੇ ਬਰਾਬਰ ਹੈ। ਤਾਂ ਉਹਨਾਂ ਨੇ ਕਿਹਾ ਹੈ ਕਿ ਪੋਸਟ ਤੇ ਲਿਖਿਆ ਹੈ ਕਿ ਇੱਕ ਘਰ 'ਚ ਵੜ ਕੇ ਉਸ ਨੂੰ ਮਾਰਿਆ ਜਾਏਗਾ ਅਤੇ ਸਹੀ ਜੋ ਜਿਹੜਾ ਅੱਤਵਾਦੀ ਹੈ ਹਾਫਿਜ਼ ਸੈਯਦ ਉਸ ਨੂੰ ਮਾਰਾਂਗੇ। ਤਾਂ ਇਹ ਕਿਤੇ ਨਾ ਕਿਤੇ ਬੀਤੇ ਦਿਨ ਹੀ ਇੱਕ ਇਸ ਦਾ ਸੈਯਦ ਹਾਫਿਜ਼ ਸੈਯਦ ਦਾ ਬਿਆਨ ਵੀ ਜਿਹੜਾ ਸਾਹਮਣੇ ਆ ਰਿਹਾ ਸੀ, ਜੋ ਕਿ ਧਮਕੀਆਂ ਦੇ ਰਿਹਾ ਸੀ ਕਿ ਜੇ ਭਾਰਤ ਨੇ ਪਾਕਿਸਤਾਨ ਦਾ ਪਾਣੀ ਬੰਦ ਕੀਤਾ ਤਾਂ ਅਸੀਂ ਵੀ ਮੋਦੀ ਦੀ ਜਿਹੜੇ ਆ ਜਾਨ ਲਵਾਂਗੇ। ਤਾਂ ਅਜਿਹਾ ਜਿਹੜਾ ਧਮਕੀ ਭਰਾ ਬਿਆਨ ਸਾਹਮਣੇ ਆਇਆ ਸੀ ਸੈਯਦ ਹਾਫਿਜ਼ ਸੈਯਦ ਦਾ। ਤਾਂ ਹੁਣ ਉਸ ਦੀ ਫੋਟੋ ਤੇ ਕ੍ਰਾਸ ਕਰਕੇ ਜਿਹੜੀ ਇੱਕ ਜਿਹੜੀ ਪੋਸਟ ਵਾਇਰਲ ਹੋ ਰਹੀ ਹੈ, ਜੋ ਕਿ ਦੱਸਿਆ ਜਾ ਰਿਹਾ ਕਿ ਲਾਰੈਂਸ ਬਿਸ਼ਨੋਈ ਦੀ ਵੱਲੋਂ ਜਿਹੜੀ ਆ ਪੋਸਟ ਪਾਈ ਗਈ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਇੱਕ ਲੱਖ ਦੇ ਬਰਾਬਰ ਹੈ ਜੋ ਪਾਕਿਸਤਾਨ ਦਾ, ਅਸੀਂ ਉਸ ਨੂੰ ਮਾਰਾਂਗੇ ਤੇ ਇੱਟ ਦਾ ਜਵਾਬ ਜਿਹੜਾ ਪੱਥਰ ਨਾਲ ਦੇਵਾਂਗੇ, ਪਾਕਿਸਤਾਨ ਚ ਜਿਹੜਾ ਅੰਦਰ ਵੜ ਕੇ ਜਿਹੜਾ ਮਾਰਾਂਗੇ। ਬਿਸ਼ਨੋਈ Lawrence Bishnoi group, Jatinder Gogi group, Hashim Baba, Kala Rana, ਇਹ ਜਿਹੜੇ ਆ ਉਹਨਾਂ ਦੇ ਨਾਮ ਜਿਹੜੇ ਆ ਗਰੁੱਪਾਂ ਦੇ ਲਿਖੇ ਹੋਏ ਆ। ਤਾਂ ਰੋਹਿਤ ਗੋ ਗੁਦਾਰਾ ਜਿਹੜਾ ਉਹ ਵੀ ਲਿਖਿਆ, ਜੈ ਹਿੰਦ ਜੈ ਭਾਰਤ। ਤਾਂ ਉਹ ਅੱਗੇ ਤਸਵੀਰ ਹੈ ਜਿਹੜੀ ਉਹ ਸਾਂਝੀ ਕੀਤੀ ਗਈ ਆ ਹਾਫਿਜ਼ ਸੈਯਦ ਦੀ ਅਤੇ ਸਿੱਧੀ ਧਮਕੀ ਦਿੱਤੀ ਗਈ ਹੈ ਹਾਫਿਜ਼ ਸੈਯਦ ਨੂੰ ਕਿ ਹੁਣ ਜਿਹੜਾ ਪਾਕਿਸਤਾਨ ਦੇ ਅੰਦਰ ਵੜ ਕੇ ਪਹਿਲਗਾਮ ਦਾ ਜਿਹੜਾ ਬਦਲਾ ਲਵਾਂਗੇ। ਤਾਂ ਪਹਿਲਗਾਮ ਹਮਲੇ ਤੇ ਲਾਰੈਂਸ ਗੈਂਗ ਦੀ ਜਿਹੜੀ ਧਮਕੀ ਸਾਹਮਣੇ ਆਈ ਹੈ, ਹਾਫਿਜ਼ ਸਈਦ ਦੀ ਤਸਵੀਰ ਤੇ ਕ੍ਰਾਸ ਕਰਕੇ ਧਮਕੀ ਦਿੱਤੀ ਗਈ ਹੈ, ਘਰ ਦੇ ਅੰਦਰ ਵੜ ਕੇ ਮਾਰਾਂਗੇ ਅਤੇ ਲਾਰੈਂਸ ਗੈਂਗ ਅਜਿਹੇ ਵਿਅਕਤੀ ਨੂੰ ਮਾਰਾਂਗੇ ਜੋ ਇੱਕ ਲੱਖ ਦੇ ਬਰਾਬਰ ਹੈ। ਤਾਂ ਲਾਰੈਂਸ ਗੈਂਗ ਨੇ ਇਹ ਧਮਕੀ ਦਿੱਤੀ ਹੈ ਕਿ ਜੋ ਪਾਕਿਸਤਾਨ ਦਾ ਇੱਕ ਲੱਖ ਦੇ ਬਰਾਬਰ ਹੈ, ਉਸ ਨੂੰ ਪਾਕਿਸਤਾਨ ਦੇ ਅੰਦਰ ਵੜ ਕੇ ਮਾਰਾਂਗੇ। ਤਾਂ ਲਾਰੈਂਸ ਬਿਸ਼ਨੋਈ ਗੈਂਗ ਹੈ ਜਿਹੜੀ ਖੂਬ ਚਰਚਾ ਦਾ ਵਿਸ਼ਾ ਬਣੀ ਹੋਈ ਰਹਿੰਦੀ ਹੈ, ਕਿਉਂਕਿ ਕਿਸੇ ਤੋਂ ਫਿਰੌਤੀ ਮੰਗਣੀ ਹੈ ਜਾਂ ਕੋਈ ਕਤਲ ਹੁੰਦਾ ਹੈ ਭਾਰਤ ਵਿੱਚ ਜਾਂ ਪਾਕੀ ਭਾਰਤ ਪੰਜਾਬ ਵਿੱਚ, ਤਾਂ ਉਸ ਦੀ ਸਿੱਧੀ ਜਿਹੜੀ ਜ਼ਿੰਮੇਵਾਰੀ ਆ ਉਹ ਅਕਸਰ ਜਿਹੜੀ ਜ਼ਿੰਮੇਵਾਰੀ ਲੈਂਦਾ ਲਾਰੈਂਸ ਬਿਸ਼ਨੋਈ ਦੀ ਗੈਂਗ ਵੱਲੋਂ ਲਈ ਜਾਂਦੀ ਹੈ। ਤੇ ਹੁਣ ਜਿਹੜਾ ਹਾਫਿਜ਼ ਸਈਦ ਆ ਉਸ ਨੂੰ ਮਾਰਨ ਦੀ ਧਮਕੀ ਦਿੱਤੀ ਗਈ ਹੈ।